ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਬੱਲੇ ਵਾਹਿਗੁਰੂ ਕੀ ਫਤਿਹ ਗੁਰਪਿਆਰਿਉ ਸਿੱਖ ਮਿਸ਼ਰੀ ਕਾਲਜ ਸਾਲ 1980 ਤੋਂ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੇ ਗੁਰਮਤਿ ਗਾਢੀ ਦਾ ਜੋ ਚਾਨਣ ਹੈ ਉਹ ਦਣ ਕਰਵਾਣ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਸਿੱਖ ਰਹਿਤ ਮਰਿਆਦਾ ਇਹ ਅਕਾਂਤ ਤਖਤ ਨੂੰ ਸਮਰਪਿਤ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਸਰਬ ਸੰਜੀਵਤਾ ਦਾ ਉਪਦੇਸ਼ ਦੇਣ ਦਾ ਜੋਰਾ ਹੈ ਉਹ ਨਿਰੰਤਰ 1980 ਤੋਂ ਸਮਰਪਤ ਹੈ ਉਸੇ ਕੜੀ ਵਿੱਚ ਹਰ ਸਾਲ ਧਾਰਮਿਕ ਪ੍ਰੀਖਿਆ ਜੋ ਬੱਚਿਆਂ ਦੀ ਵੱਡੇ ਪੱਧਰ ਤੇ ਕਰਵਾਈ ਜਾਂਦੀ ਹੈ ਇਸ ਸਾਲ ਵੀ ਬਾਕਾਇਦਾ ਮਈ 2024 ਤੋਂ ਇਸ ਦਾ ਅਗਾਜ਼ ਫਾਰਮ ਭਰਨ ਦਾ ਸ਼ੁਰੂ ਹੋਇਆ ਸੀ ਜਿਸ ਦੀ ਆਖਰੀ ਤਾਰੀਖ 31 ਜੁਲਾਈ 2024 ਹੈ ਤੋਂ 26 10 ਅਕਤੂਬਰ 26 ਨੂੰ ਜੋ ਇਹ ਪ੍ਰੀਖਿਆਵਾਂ ਨੇ ਇਹਨਾਂ ਨੂੰ ਕੰਡਕਟ ਕਰਵਾਇਆ ਜਾਏਗਾ ਤੋਂ ਸਮੂਹ ਜੋ ਸੰਗਤਾਂ ਨੇ ਜੋ ਪਰਿਵਾਰ ਨੇ ਜੋ ਬੱਚੇ ਨੇ ਉਹਨਾਂ ਦੇ ਚਰਣਾਂ 'ਚ ਬੈਠਦੀ ਹੈ 31 ਸਦ ਅੱਜ 21 ਤਰੀਕ ਹੋ ਚੁੱਕੀ ਹੈ ਤੋਂ 10 ਦਿਨਾਂ ਦਾ ਸਮਾਂ ਬਚਿਆ ਆਪ ਵੱਧ ਤੋਂ ਵੱਧ ਗਿਣਤੀ ਵਿੱਚ ਜੋ ਫਾਰਮ ਨੇ ਉਹ ਪਰੋ ਗੁਰਦਾਰਿਕ ਨਗਰ ਜੋ ਆਫਸ ਹੈ ਇਸ ਆਫਸਿਸ ਚ ਜਾ ਕੇ ਤੁਸੀਂ ਫਾਰਮ ਭਰ ਸਕਦੇ ਹੋ ਤਾਂ ਕਿ ਇਹ ਜੋ ਗੁਰਮਤਿ ਦਾ ਸਿਧਾਂਤ ਹੈ ਆਪ ਜੋ ਕੋ ਅਵਰਾ ਨਾਮ ਜਪਾਉ ਇਸ ਨੂੰ ਸਾਰਥਕ ਤੰਗ ਦੇ ਨਾਲ ਪ੍ਰਚਾਰ ਕਰਕੇ ਸਾਰੀ ਕੌਮ ਨੂੰ ਸਭੇ ਸੰਜੀਵ ਵਾਲ ਸਦਾਇ ਕੋਈ ਨ ਦਿਸੇ ਬੜਾ ਜਿਓ ਜੋ ਗੁਰਦਾਰਿਕ ਦਾ ਮਿਸ਼ਨ ਹੈ ਇਸ ਨੂੰ ਅੱਗੇ ਤੋਰ ਸਕੀਏ ਇਹ ਜੋ ਧਾਰਮਿਕ ਪ੍ਰਖਿਆ ਇਸ ਸਾਲ 2024 ਨੂੰ ਹੋਣ ਜਾ ਰਹੀ ਹੈ ਇਸ ਵਕਤ ਤੱਕ ਜੇਮੂ ਕਸ਼ਮੀਰ ਦੇ ਵਿੱਚ ਤਕਰੀਬਨ 1525 ਜਿਹੜੇ ਉਹ એનਰੋਲ ਹੋ ਚੁੱਕੇ ਹਨ 1500 ਬੱਚਿਆਂ ਨੇ ਫਾਰਮ ਭਰ ਚੁੱਕੇ ਹਨ ਅਸੀਂ ਉਮੀਦ ਕਰਦੇ ਹਾਂ ਕਿ 31 ਜੁਲਾਈ ਤੱਕ ਜੇਨ ਵੱਧ ਤੋਂ ਵੱਧ ਫਾਰਮ ਜੇਨ ਆਪ ਸਾਰੇ ਜਿਵੇਂ ਭਰਨ ਦੀ ਕਿਰਪਾਤਾ ਕਰੋ ਇਸ ਪ੍ਰੀਖਿਆ ਨੂੰ ਹਰ ਸਾਲ ਸਿੱਖ ਮਿਸ਼ਨ ਨੇ ਲਗਾ ਲੇ ਕੰਡਕਟ ਕਰਵਾਉਂਦਾ ਜਿਵੇਂ ਕਿ ਪਹਿਲੇ ਵੀ ਬੇਨਤੀ ਕੀਤੀ ਹੈ ਪਿਛਲੇ ਸਾਲ 2023 ਦੇ ਵਿੱਚ 80000 ਬੱਚਿਆਂ ਨੇ ਆਲ ਓਵਰ ਇੰਡੀਆ ਲੈਵਲ ਤੇ ਇਹ ਫਾਰਮ ਫਿਲ ਕੀਤਾ ਅਤੇ ਆਪਣੇ ਇਤਿਹਾਸ ਦੇ ਗੁਰਮਤਿ ਵਿਸ਼ੇ ਤੋਂ ਜਾਣੂ ਹੋਣ 2022 ਦੇ ਵਿੱਚ 77000 ਬੱਚਿਆਂ ਨੇ ਆਲਓਵਰ ਇੰਡੀਆ ਦੇ ਵਿੱਚ ਇਸ ਪ੍ਰੀਖਿਆ ਦੇ ਵਿੱਚ ਜੋ ਹੈ ਹਿੱਸਾ ਲਿਆ ਸੀ ਅੱ체 2023 ਵਿੱਚ ਜੰਮੂ ਦੇ ਵਿੱਚ ਕੇਵਲ ਜੰਮੂ ਕਸ਼ਮੀਰ ਦੇ ਵਿੱਚ ਤਕਰੀਬਨ 2500 ਬੱਚੇ ਜਿਹੜੇ ਨੇ ਉਹ ਐਨਰੋਲ ਹੋਏ ਸਨ ਇਸ ਇਹ ਪ੍ਰੀਖਿਆ ਬੜੀ ਹੀ ਆਸਾਨ ਤਰੀਕੇ ਦੇ ਨਾਲ ਕਨੈਕਟ ਕਰਵਾਈ ਜਾਂਦੀ ਹੈ ਔਰ ਇਸ ਪ੍ਰੀਖਿਆ ਦੇ ਵਿੱਚ ਚਾਰ ਗਰੁਪਨ ਚਾਰ ਗਰੁਪਾਂ ਦੇ ਵਿੱਚ ਇਸ ਐਗਜ਼ਾਮ ਨੂੰ ਜਿਹੜਾ ਕਨੈਕਟ ਕਰਵਾਇਆ ਜਾਂਦਾ ਹੈ ਜਿਹੜਾ ਪਹਿਲਾ ਗਰੁੱਪ ਹੈ ਉਹ ਫਸਟ ਕਲਾਸ ਲੈ ਕੇ 5ਵੀਂ ਕਲਾਸ ਤੱਕ ਜੋ ਹੈ ਛੋਟੇ ਬੱਚਿਆਂ ਦਾ ਪਹਿਲਾ ਗਰੁੱਪ ਹੈ 6ਵੀਂ ਕਲਾਸ ਤੋਂ ਲੈ ਕੇ 8ਵੀਂ ਕਲਾਸ ਤੱਕ ਦਾ ਇਹ ਦੂਸਰਾ ਗਰੁੱਪ ਹੈ 9ਵੀਂ ਤੋਂ ਲੈ ਕੇ 12ਵੀਂ ਕਲਾਸ ਤੱਕ ਤੀਸਰਾ ਗਰੁੱਪ ਹੈ ਅਤੇ 12ਵੀਂ ਤੋਂ ਬਾਅਦ ਸਰਵ ਸੰਗਤ ਜਿਹਦੇ ਵਿੱਚ ਕਿਸੇ ਵੀ ਉਮਰ ਦਾ ਵੀਰ ਭੈਣ ਜੋ ਹਨ ਉਹ ਹਿੱਸਾ ਲੈ ਸਕਦਾ ਹੈ ਤੇ ਸਰਵ ਸੰਗਤ ਵਿੱਚ ਆਂਦੇ ਨੇ ਇਹ ਚਾਰੋਂ ਗਰੁੱਪਾਂ ਦੀ ਪ੍ਰੀਖਿਆ ਜਿਹੜੀ ਹੈ ਇਹ ਹਿੰਦੀ ਵਿੱਚ ਵੀ ਹੁੰਦੀ ਹੈ ਤੇ ਪੰਜਾਬੀ ਵਿੱਚ ਵੀ ਹੁੰਦੀ ਹੈ ਆਪ ਜੀ ਕਿਸੇ ਵੀ ਲੈਂਗੁਏਜ ਦੇ ਵਿੱਚ ਵੈਸੇ ਤੇ ਕੋਸ਼ਿਸ਼ ਕਰੋਗੇ ਸਾਰੇ ਪੰਜਾਬੀ ਮਾਂ ਬੋਲੀ ਵਿੱਚ ਹੀ ਫਾਮ ਭਰਿਏ ਪਰ ਕਿੰਨਾ ਕਰਨਾ ਕਰਕੇ ਅਗਰ ਕੋਈ ਪੰਜਾਬੀ ਨਹੀਂ ਸਿੱਖ ਪਾਇਆ ਉਹ ਹਿੰਦੀ ਵਿੱਚ ਵੀ ਆਪਣਾ ਇਤਿਹਾਸ ਪੜ ਕੇ ਇਤਿਹਾਸ ਤੋਂ ਜਾਣੂ ਹੋ ਸਕਦਾ ਸੋ ਅਸੀਂ ਬੇਨਤੀ ਕਰਦੇ ਹਾਂ ਕਿ ਜੋ ਨੰਬਰ ਡਿਸਪਲੇ ਹੋ ਰਹੇ ਸਕਰੀਨ ਦੇ ਉੱਪਰ ਆਪ ਜੀ ਇਹਨਾਂ ਨੰਬਰਾਂ ਤੇ ਕਨੈਕਟ ਕਰਕੇ ਇਹ ਸਾਰੇ ਆਰਜ਼ੀ ਨੂੰ ਨੰਬਰ ਦੇ ਰਹੇ ਹਾਂ ਅਜ਼ੋਰੀ ਦਾ ਪੁੰਛ ਦਾ ਕਟੂਹੇ ਦਾ ਸਾਰੇ ਨੰਬਰ ਡਿਸਪਲੇ ਸਕਰੀਨ ਤੇ ਹੋ ਰਹੇ ਅਤੇ ਇਸ ਪ੍ਰੀਖਿਆ ਦੇ ਜੋ ਓਵਰ ਆਲ ਇੰਚਾਰਜ ਲੁਧਿਆਣਾ ਵਾਲੇ ਵੀਰ ਹਰਵਿੰਦਰ ਸਿੰਘ ਜੀ ਉਹਨਾਂ ਦਾ ਨੰਬਰ ਵੀ ਆਪ ਨੋਟ ਕਰ ਲਓ ਆਪ ਜੀ ਕਿਸੇ ਵੀ ਇੰਡੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਹੋ ਇਹ ਫਾਰਮ ਭਰਤਕ ਦਿਓ ਉਹਨਾਂ ਦਾ ਨੰਬਰ ਹੈ 9814130064 ਮੈਂ ਨੰਬਰ ਇੱਕ ਵਾਰ ਫਿਰ ਰਿਪੀਟ ਕਰ ਰਿਹਾ ਹਾਂ ਵੀਰ ਹਰਵਿੰਦਰ ਸਿੰਘ ਜੀ ਜੋ ਧਾਰਮਿਕ ਪ੍ਰੀਖਿਆ ਦੇ ਆਲਓਵਰ ਇੰਡੀਆ ਲੈਵਲ ਤੇ ਇਨਚਾਰਜ ਲੁਧਿਆਣੇ ਵਿਖੇ ਰਹਿੰਦੇ ਹਨ ਆਪ ਜੀ ਕਿਸੇ ਵੀ ਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਹੋ ਉਹਨਾਂ ਨਾਲ ਕੰਟੈਕਟ ਕਰਕੇ ਉਹਨਾਂ ਦਾ ਨੰਬਰ ਹੈ 9914130064 ਤੋ ਬੇਨਤੀ ਹੈ ਆਪ ਸਾਰੇ ਇਸ ਪ੍ਰੀਖਿਆ ਦੇ ਵਿੱਚ ਬੜੇ ਕਮਾਲ ਦੀ ਔਰ ਬੜੇ ਆਸਾਨ ਤਰੀਕੇ ਨਾਲ ਜੋ ਪ੍ਰੀਖਿਆ ਲ ਕਰਾਈ ਜਾਂਦੀ ਹੈ ਜੇ ਪਹਿਲੇ ਵੀ ਬੇਨਤੀ ਕੀਤੀ ਹੈ ਇਹਦੇ ਵਿੱਚ ਤਿੰਨ 파ਟ ਹੁੰਦੇ ਨੇ ਐਗਜ਼ਾਮ ਦੇ ਪਹਿਲੇ 파ਟ ਵਿੱਚ ਗੁਰਬਾਣੀ ਹੁੰਦੀ ਹੈ ਦੂਸਰੇ 파ਟ ਵਿੱਚ ਇਤਿਹਾਸ ਹੁੰਦਾ ਹੈ ਅਤੇ ਤੀਸਰੇ 파ਟ ਵਿੱਚ ਜਿਹੜੀ ਹੈ ਉਹ ਮਰਿਆਦਾ ਹੁੰਦੀ ਹੈ ਅਤੇ ਜੰਮੂ ਦੇ ਜਿਤਨੇ ਵੀ ਸਕੂਲ ਹਨ ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ ਕੰਜਵਾਨੀ ਪੁਰ ਹਰਕਿਸ਼ਨ ਪਬਲਿਕ ਸਕੂਲ ਐਮਸੀ ਕਾਂਸਾ ਸਕੂਲ ਸਕੂਲ ਯੂਨਿਕ ਪਬਲਿਕ ਸਕੂਲ ਇਹ ਸਾਰੇ ਦੇ ਸਾਰੇ ਸਕੂਲ ਜਿਹਨੂੰ ਹਮੇਸ਼ਾ ਤੁਹਾਨੂੰ ਕੋਆਪਰੇਟ ਕਰਦੇ ਹਨ ਇਹਨਾਂ ਸਕੂਲਾਂ ਦੇ ਵਿੱਚ ਸੈਂਟਰ ਬੰਦੇ ਹਨ ਪਿਛਲੇ ਸਾਲ ਵੀ ਤਕਰੀਬਨ 15 ਸਕੂਲਾਂ ਦੇ ਵਿੱਚ ਜੰਮੂ ਦੇ ਵਿੱਚ ਹੀ ਕੇਵਲ ਸੈਂਟਰ ਬਣੇ ਸਨ ਸੋ ਆਪ ਸਾਰਿਆਂ ਦੇ ਕੇ ਇਸ ਮੀਡੀਆ ਦੇ ਰਾਹੀਂ ਹੌਂਦ ਟੀਵੀ ਇੱਕ ਬਾਣੀ ਚੈਨਲ ਪੈਗਾਮ ਟੀਵੀ ਆਫਸੀ ਸਾਇੰਟ ਟੀਵੀ ਅਤੇ ਐਫਐਮਸੀ ਜੰਮੂ ਜ਼ੋਨ YouTube ਚੈਨਲ ਇਹਨਾਂ ਸਾਰੇ ਚੈਨਲਾਂ ਦੇ ਰਾਹੀਂ ਅਸੀਂ ਜੰਮੂ ਦੀ ਸੰਗਤ ਨੂੰ ਕਸ਼ਮੀਰ ਦੀ ਸੰਗਤ ਨੂੰ ਅਤੇ ਆਸ-ਪਾਸ ਇਲਾਕਿਆਂ ਦੀ ਸੰਗਤ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਆਂ ਜੋ ਸਿੱਖ ਮਿਸ਼ਨਰੀ ਕਾਲਜ ਨੂੰ ਪਰਾਲਾ ਕਰ ਰਿਹਾ ਹੈ तकरीबन 35-40 ਸਾਲ ਤੋਂ ਆਪ ਆਪ ਸਾਰੇ ਇਹਨਾਂ ਬੱਚਿਆਂ ਨੂੰ ਐਨਰੋਲ ਕਰਵਾ ਕੇ ਜੋ ਹੈ ਆਪਣੇ ਇਤਿਹਾਸ ਆਪਣੇ ਅਨਮੋਲ ਵਿਸੇ ਤੋਂ ਜੋ ਹੈ ਉਹ ਜਾਣੋ ਸਿੱਖ ਮਿਸ਼ਤਰੀ ਕਾਲਜ ਲੁਧਿਆਣਾ ਦਸੇ ਮੋਰ ਪ੍ਰੋਜੈਕਟ ਧਾਰਮਿਕ ਪ੍ਰੀਖਿਆ 2024 ਜਿਹਦੀ ਡੇਟ 26-10-2024 ਹੈ ਜਿਸ ਦਿਨ ਇਹ ਪ੍ਰੀਖਿਆ ਕਰਾਈ ਜਾਵੇਗੀ ਪ੍ਰੀਖਿਆ ਹੋਣ ਤੋਂ ਪਹਿਲਾਂ ਜਿਵੇਂ ਆਪਜੀ ਨੂੰ ਪਹਿਲਾਂ ਵੀ ਦੱਸ ਦਿੱਤਾ ਹੈ ਕਿ ਫੋਰਮ ਭਰਉਣ ਦੀ ਇੱਕ ਪ੍ਰਕਿਰਿਆ ਹੈ ਜੋ ਬੜੇ ਹੀ ਸੁਚੱਜੇ ਤੰਗ ਤੇ ਵਰਫਟਿੰਗ ਤੇ ਜੋ ਸਿੱਖ ਮਿਸਤਰੀ ਕਾਲਜ ਦੇ ਮੈਂਬਰਸ ਨੇ ਉਹ ਕਰਦੇ ਨੇ ਆਪ ਸਭ ਸੰਗਤ ਨੂੰ ਵੀ ਬੇਨਤੀ ਹੈ ਕਿ ਜੋ ਵੀ ਇੱਕ ਅਕਾਦਮਿਕ ਪੱਧਰ ਤੇ ਸਿੱਖ ਤਰਮ ਦੇ ਇਤਿਹਾਸ ਗੁਰਬਾਣੀ ਵਿਚਾਰ ਅਲਸੋ ਪੇਨ ਸਮਝਣਾ ਤੇ ਗ੍ਰਹਿਣ ਕਰਨਾ ਚਾਹੀਦੇ ਹਨ ਬੱਚਿਆਂ ਦੇ ਲਈ ਖਾਸ ਕਰ ਇਹ ਪ੍ਰੀਖਿਆ ਬਹੁਤ ਹੀ ਲਾਭਦਾਇਕ ਹੈ ਅੱਜ ਦੇ ਯੁੱਗ ਦੇ ਵਿੱਚ ਸੋਇਸ ਲਈ ਬੇਨਤੀ ਹੈ ਜਿੱਥੇ ਅਸੀਂ ਆਪਣੇ ਅਕਾਡੈਮਿਕਸ ਤੇ ਫੋਕਸ ਕਰਨਾ ਹੈ ਨਾਲ ਦੇ ਨਾਲ ਧਰਮ ਦੀ ਜਾਣਕਾਰੀ ਵੀ ਅਤੀਵਸ਼ਕ ਹੈ ਸੋ ਵੱਤ ਵੱਤ ਜਿਹੜੇ ਫਾਰਮਸ ਨੇ ਧਰਮ ਪ੍ਰੀਖਿਆ 2024 ਦੇ ਲਈ ਜਿੰਨਾ ਕੁ ਸਮਾਂ ਬਚਿਆ ਹੈ ਉਹਦੇ ਵਿੱਚ ਇਹ ਫਾਰਮਸ ਨੂੰ ਭਰ ਕੇ ਧਾਰਮਿਕ ਪ੍ਰੀਖਿਆ 2024 ਦੇ ਵਿੱਚ ਹਿੱਸਾ ਲਈਏ ਤੇ ਆਪਣੇ ਧਰਮ ਤੋਂ ਜਾਣੂ ਹੋਈਏ ਤੇ ਆਪਣੇ ਸੁਚੱਜੇ ਬੈਸੇ ਦੇ ਨਾਲ ਜੁੜ ਸਕੀਏ ਜਿਵੇਂ ਕਿ ਸਾਡੇ ਸੀਨੀਅਰ ਵੀਰਾਂ ਨੇ ਆਪਜੀ ਨੂੰ ਧਾਰਮਿਕ ਪ੍ਰੀਖਿਆ ਬਾਰੇ ਸਾਰਾ ਦੱਸਿਆ ਹੈ ਪ੍ਰੀਖਿਆ ਦੇ ਫਾਰਮ ਕਦੋਂ ਭਰੇ ਜਾਣੇ ਹਨ 31 ਜੁਲਾਈ ਤੱਕ ਹੈ ਅਤੇ ਡੇਟ ਜਦੋਂ ਐਗਜ਼ਾਮ ਕੰਡਕਟ ਹੋਣਾ ਹੈ ਉਹ ਵੀ ਦੱਸ ਦਿੱਤੀ ਹੈ ਫਿਰ ਤੁਹਾਨੂੰ ਥੋੜਾ ਜਿਆ ਸਾ ਸੰਗਜੀ ਸਿਲੇਬਸ ਬਾਰੇ ਦੱਸਾਂਗੀ इस धार्मिकुख प्रीख्या चार ग्रुप्स के डिवाइड किया हुआ है जो फस्ट ग्रुप है वो क्लास फिफ्थ तक है पंजी तक सैकेंड है जो वो अठवीं तक थर्ड है जो वो ट्वेल्थ तक तो फोर्थ ग्रुप जो है वह ट्वेल्थ तो बाद जो भी स्टूडेंट ने या हो जड़ी भी संगत कोई भी किसी भी उम्र का जो है वो फॉर्म भर के इस तरी प्रीख्या शामिल हो सकता है ਇਹ ਪਹਿਲੇ ਭਾਗ ਦਾ ਜੋ ਸਿਲੇਬਸ ਹੈ ਉਹ ਘਵਨ ਹੈ ਉਹ ਇਸ ਪ੍ਰਸ਼ਨੋਤਰੀ ਵਿੱਚ ਹੈ ਜਿਹੜੇ ਵੀ ਬੱਚੇ ਪਹਿਲੇ ਭਾਗ ਦਾ ਇਗਜ਼ਾਮ ਦੇਣਗੇ ਫਸਟ ਗਰੁੱਪ ਦਾ ਉਹਨਾਂ ਨੂੰ ਇਹ ਬੁੱਕ ਦਿੱਤੀ ਜਾਏਗੀ ਉਹਨਾਂ ਨੇ ਇਸ ਬੁੱਕ ਨੂੰ ਪੜ੍ਹਨਾ ਹੈ ਅੱਗੇ ਵਿੱਚ ਕੁਝ ਕੁਰਬਾਨੀ ਹੈ ਜੋਨ ਇਤਨੇਂ ਦੀਆਂ ਬਾਨੀਆਂ ਅਸੀਂ ਪੜ੍ਹਦੇ ਹਾਂ ਬੱਚਿਆਂ ਦੀ ਏਜ ਦੇ ਹਿਸਾਬ ਦੇ ਨਾਲ ਉਹਨੂੰ ਇਹਦੇ ਵਿੱਚ ਡਿਵਾਈਡ ਕਰਕੇ ਸਿਲੇਬਸ ਨੂੰ ਬੱਚਿਆਂ ਦੀ ਉਮਰ ਦੇ ਹਿਸਾਬ ਨਾਲ ਦਿੱਤਾ ਗਿਆ ਹੈ ਫਿਰ ਸੈਕੰਡ ਗਰੁੱਪ ਜੋ ਹੈ ਉਸ ਵਾਸਤੇ ਇਹ ਪ੍ਰਸ਼ਨੋਤਰੀ ਹੈ ਸੈਕੰਡ ਗਰੁੱਪ ਦੇ ਬੱਚਿਆਂ ਨੇ ਜੋ 6 7 8th ਕਲਾਸ ਦੇ ਬੱਚੇ ਹਨ ਉਹਨਾਂ ਨੇ ਲੈਣੀ ਹੈ ਉਹਨਾਂ ਨੇ ਇਸ ਬੁੱਕ ਨੂੰ ਸਾਰਾ ਪੜਨਾ ਹੈ ਅਤੇ ਜੋ ਜਿਹੜੀਆਂ ਬਾਣੀਆਂ ਇਸ ਬੁੱਕ ਤੇ ਵਿੱਚ ਲਿਖੀਆਂ ਹੋਈਆਂ ਹਨ ਉਹਨਾਂ ਵਿੱਚੋਂ ਵੀ ਉਹਨਾਂ ਬੱਚਿਆਂ ਨੂੰ ਪੇਪਰ ਆਏਗਾ ਉਹਨਾਂ ਨੇ ਉਹ ਵੀ ਤਿਆਰ ਕਰਨੀਆਂ ਹਨ ਤਿੰਨ ਭਾਗਾਂ ਦੇ ਵਿੱਚ ਇਹ ਪੇਪਰ ਹੁੰਦਾ ਹੈ ਇੱਕ ਗੁਰਬਾਣੀ ਦੂਜਾ ਇਤਿਹਾਸ ਤੇ ਤੀਜੀ ਸਿੱਖ ਰਹਿਤ ਮਰਿਆਦਾ ਫਿਰ ਇਹ ਤੀਜੀ ਪ੍ਰਸ਼ਨੋਤਰੀ ਹੈ ਇਹਦੇ ਵਿੱਚ ਵੀ ਇਸ ਤਰ੍ਹਾਂ ਹੀ ਤੀਜੇ ਭਾਗ ਦੇ ਬੱਚੇ ਜੋ 9 10 11 12 8 ਚਾਰ ਕਲਾਸਾਂ ਦੇ ਬੱਚੇ ਆਉਂਦੇ ਹਨ ਉਹਨਾਂ ਨੇ ਇਸ ਪ੍ਰਸ਼ਨੋਤਰੀ ਦੀ ਜੋ ਤਿਆਰੀ ਕਰਕੇ ਜੋ ਪੇਪਰ ਹੈ ਉਹ ਦੇਣਾ ਹੈ ਉਹਨਾਂ ਦੀਆਂ ਪਾਣੀਆਂ ਛੋੜੀਆਂ ਹੋਰ ਜ਼ਾਤਾਂ ਨੇ ਅਰਥਾ ਉਹ ਸਾਰੀਆਂ ਇਸ ਬੁੱਕ ਦੇ ਵਿੱਚ ਮੈਂਸ਼ਨ ਕੀਤੀਆਂ ਹੋਈਆਂ ਹਨ ਉਹਨਾਂ ਨੇ ਇਸ ਦੇ ਅਕੋਰਡਿੰਗਲੀ ਤਿਆਰੀ ਕਰਕੇ ਪ੍ਰੀਖਿਆ ਦੇ ਵਿੱਚ ਸ਼ਾਮਿਲ ਹੋਣਾ ਹੈ ਫਿਰ ਇਹ ਚੌਥਾ ਭਾਗ ਹੈ जो ट्वैल्थ तो उपर बारहवीं तो बाद कॉलेज यूनिवर्सिटी दे, दे स्टूडेंट्स दे, ने या और कोई भी संगत का किसी भी उम्र का वीर भैन इस भाग में हिस्सा लैके जो इस प्रश्नोत्तरी केलेबस है उसनों तैयार करके वो इस प्रीखा हो के होकर सिख धर्म की जो जानकारी है इतिहास कुरबानी सिख रहत मर्यादा बारे जाता है सिख मिशनरी कॉलेज का जो मिशन है ਗੁਰਮਤ ਸਿੱਖੇ ਆਸਾਂ ਸਿਖਾਉਣੀ ਅਮ੍ਰਿਤ ਧਾਰੀ ਕੌਮ ਬਣਾਉਣੀ ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿੱਚ ਘਾੜਨਾ ਇਸ ਮਿਸ਼ਨ ਨੂੰ ਹੀ ਅਕੰਪਲਿਸ਼ ਕਰਨ ਵਾਸਤੇ ਅਸੀਂ ਜੋ ਇਹ ਧਾਰਮਿਕ ਪ੍ਰਖਿਆ ਆਰਗੇਨਾਈਜ਼ ਕਰਵਾਉਂਦੇ ਹਾਂ ਪਲੀਜ਼ ਇਹ ਇੱਕ ਬੇਨਤੀ ਹੈ ਕਿ ਆਪਣੇ ਘਰ ਦੇ ਜਿੰਨੇ ਵੀ ਬੱਚੇ ਹਨ ਸਰਬਤ ਸੰਗਤ ਹੈ ਉਹਨਾਂ ਨੂੰ ਮੋਟੀਵੇਟ ਕੀਤਾ ਜਾਵੇ ਤੇ ਇਸ ਪ੍ਰਖਿਆ ਵਿੱਚ ਪਾਰਟਿਸਪੇਟ ਕਰਨ ਲਈ ਵੱਦ ਤੋਂ ਵੱਧ ਜਿਹੜੇ ਬੱਚੇ ਹਨ ਉਹਨਾਂ ਨੂੰ ਲਿਆਇਆ ਜਾਵੇ ਇਤਨੀ ਹੀ ਬੇਨਤੀ ਪਰਵਾਣ ਕਰਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ